ਅੱਛਾ।
ਗੱਲ ਇਸ ਤਰ੍ਹਾਂ ਹੋਈ ਰੁਪਿੰਦਰ ਵੀ ਡਾਕਟਰ ਬਰਾੜ ਦੀ ਮਕਾਨ ਤੇ ਇੱਕ ਮੁੰਡਾ ਆਇਆ
ਹੂੰ।
ਪਿੰਡ ਵਾਲਿਆਂ ਨੂੰ ਲੈ ਕੇ ਸੰਸਕਾਰ ਕਰਨ ਲਈ।
ਹਾਂਜੀ। ਹੂੰ।
ਜਵਾਨ ਮੁੰਡਾ ਸੀ। ਉਸ ਮੁੰਡੇ ਨੂੰ, ਮੈਂ ਨਿਆਣੀ ਸੀ, ਮੈਨੂੰ ਲੈਣ ਦੇਣ ਦਾ ਪਤਾ ਨਹੀਂ ਸੀ।
ਹੂੰ।
ਮੈਂ ਉਸ ਮੁੰਡੇ ਨੂੰ ਪੁੱਛਿਆ ਵੀ ਕਿਰਾਇਆ ਕਿੰਨਾ?
ਹਾਂਜੀ।
ਮੈਨੂੰ ਪਤਾ ਨਹੀਂ ਸੀ ਵੀ ਉਹ ਆਪਦੇ ਦੋਨਾਂ ਹੱਥਾਂ 'ਚ ਆਪਣਾ ਮੂੰਹ ਦੇ ਕੇ ਸਾਡੇ ਥੰਮਲੇ ਨਾਲ ਮੂੰਹ ਲਾ ਕੇ ਰੋਣ ਲੱਗ ਗਿਆ।
ਹਾਂਜੀ।
ਕਹਿੰਦਾ ਮਕਾਨ ਵਾਲੇ ਦਾ ਕਿਰਾਇਆ ਨਹੀਂ ਪੁੱਛੀਦਾ। ਉਹ ਪਿੰਡ ਦਾ ਮੁੰਡਾ ਸੀ।
ਅੱਛਾ ਜੀ।
ਉਸ ਤੋਂ 5-6 ਦਿਨਾਂ ਬਾਅਦ ਉਹ ਮੁੰਡਾ ਮਰ ਗਿਆ।
ਓਹੋ।
ਦਿੱਲੀ ਦੇ ਰਾਹ 'ਚ ਐਕਸੀਡੈਂਟ ਹੋ ਗਿਆ।
ਹੂੰ।
ਹੁਣ ਮੈਂ ਅਫਸੋਸ ਕਰਨ ਜਾਣਾ ਸੀ ਉਹਦੀ ਵਾਈਫ ਕੋਲ।
ਹੂੰ।
ਉਹਦੀ ਵਾਈਫ ਪੜ੍ਹਾਈ 'ਚ ਵੀ, ਪੈਸੇ 'ਚ ਵੀ, ਉਮਰ 'ਚ ਵੀ ਮੇਰੇ ਨਾਲੋਂ ਪਿੱਛੇ ਸੀ।
ਹਾਂਜੀ।
ਅਨਪੜ੍ਹ ਲੜਕੀ ਸੀ।
ਹੂੰ।
ਮੈਂ ਉਹਦੇ ਕੋਲ ਅਫਸੋਸ ਕਰਨ ਗਈ। ਮੈਂ ਜਿਹੜੀ ਅੱਖਰਾਂ ਦਾ ਵਣਜ ਕਰਦੀ ਸੀ, ਜਿਹਦੇ ਕੋਲ ਕਿੰਨੇ ਅੱਖਰ ਸੀ, ਮੈਨੂੰ ਉਹਦੇ ਕੋਲੇ ਕਰਨ ਨੂੰ ਕੋਈ ਅੱਖਰ ਨਹੀਂ ਜੁੜਿਆ, ਕਿਉਂਕਿ ਮੇਰੇ ਅੰਦਰ ਮੇਰਾ ਭਰਿਆ ਹੋਇਆ ਸੀ।
ਹੂੰ। ਹਾਂਜੀ। ਹੂੰ।
ਉਸ ਲੜਕੀ ਵੱਲ ਦੇਖ ਕੇ ਮੈਨੂੰ ਲੱਗਿਆ ਇਹਦਾ ਦੁੱਖ ਤਾਂ ਮੇਰੇ ਨਾਲੋਂ ਕਿਤੇ ਵੱਡਾ, ਮੇਰੇ ਕੋਲ ਤਾਂ ਬਹੁਤ ਕੁਛ ਹੈ, ਇਹਦੇ ਕੋਲ ਤਾਂ ਉਹ ਵੀ ਹੈ ਨਹੀਂ।
ਹਾਂਜੀ। ਹੂੰ। ਬਿਲਕੁਲ। ਹੂੰ।
ਫਿਰ ਰੁਪਿੰਦਰ ਉਸ ਲੜਕੀ ਨੇ ਇੱਕ ਸੈਂਟੈਂਸ ਬੋਲਿਆ ਜਿਹਨੇ ਮੈਨੂੰ ਲੇਖਕ ਬਣਾਇਆ।
ਹਾਂਜੀ।
ਉਹ ਕਹਿੰਦੀ ਆਪਾਂ ਤਾਂ ਭੁੰਨ ਕੇ ਬੀਜਿਆ ਸੀ ਜਿਹੜਾ ਕਦੇ ਹਰਾ ਨਹੀਂ ਹੋਣਾ।
ਓਹੋ।
ਕਿੱਡਾ ਖੂਬਸੂਰਤ ਸੈਂਟੈਂਸ ਉਸ ਅਨਪੜ੍ਹ ਕੁੜੀ ਨੇ ਬੋਲਿਆ।
ਹੂੰ। ਔਰ ਉਹ 'ਚ ਸਬਰ ਕਿੱਡਾ, ਹਨਾ?
ਫਿਰ ਕਿੱਡਾ ਸਬਰ, ਛੋਟੀ ਜਿਹੀ ਕੁੜੀ, ਛੋਟੇ ਛੋਟੇ ਬੱਚੇ।
ਹਾਂਜੀ।
ਮੈਂ ਤਾਂ ਹੈਰਾਨ ਹੋ ਗਈ ਕਿ ਅਸੀਂ ਜਿਹੜੇ ਬਾਹਰ ਬਣੇ ਫਿਰਦੇ ਹਾਂ, ਆਪਦੀਆਂ ਡਿਗਰੀਆਂ ਲੈ ਕੇ ਲੋਕਾਂ ਨੂੰ ਅੱਖਰ ਵੰਡਦੇ ਹਾਂ, ਅੱਖਰਾਂ ਦੀ ਤਾਸੀਰ ਤਾਂ ਉੱਥੇ ਪਈ ਹੈ।
ਹਾਂ। ਹਾਂਜੀ। ਹੂੰ।
ਫਿਰ ਮੈਂ ਆ ਕੇ ਕਾਪੀ ਦੇ ਉੱਤੇ ਲਿਖ ਲਿਆ। ਫਿਰ ਮੈਂ ਨਾਵਲ ਲਿਖਿਆ ਵਿਡੋ ਲੇਡੀ ਤੇ, ਸਭੇ ਸਾਕ ਕੁੜਾਵੇ, ਜਿਹਦੇ ਵਿੱਚ ਕੰਪੈਰੀਜ਼ਨ ਕੀਤਾ ਕਿ ਮੇਰਾ ਰੁਤਬਾ, ਮੇਰੀ ਹੋਂਦ ਉਸ ਲੇਡੀ ਦੇ ਨਾਲੋਂ ਮੇਰਾ ਤੇ ਉਹਦਾ ਦੁੱਖ ਕਿਵੇਂ ਸਾਂਝਾ ਹੈ,
ਹਾਂਜੀ। ਹੂੰ। ਹਾਂਜੀ। ਕਿੰਨਾ ਵੱਖਰਾ ਸੀਗਾ, ਇੱਕ ਵੱਖਰਾ ਵੀ ਸੀਗਾ।
ਵੱਖਰਾ ਵੀ ਸੀ।
ਮੈਨੂੰ ਐਂ ਲੱਗਦਾ ਕਿ ਤੁਸੀਂ ਸੀ ਕਿਸੇ ਵੱਲ ਝਾਕਣਾ ਨਹੀਂ ਸੀ ਜ਼ਿੰਦਗੀ ਭਰ, ਹਨਾ? ਜੇ ਤੁਹਾਡਾ ਦਿਲ ਇਜਾਜ਼ਤ ਦਿੰਦਾ ਤਾਂ ਝਾਕਣਾ ਸੀ, ਲੋੜ ਲਈ ਤਾਂ ਨਹੀਂ ਸੀ ਝਾਕਣਾ, ਹਨਾ?
ਬਿਲਕੁਲ
ਔਰ ਉਸ ਬੰਦੇ ਦੇ ਅੰਦਰ ਕਿੰਨਾ ਹੋਊਗਾ ਵੀ ਉਹਨੇ ਹਰ ਚੀਜ਼ ਲੋੜ ਲਈ ਵੀ ਝਾਕਣਾ ਕਿਸੇ ਵੱਲ, ਹਨਾ?
ਬਿਲਕੁਲ। ਫਿਰ ਰੁਪਿੰਦਰ ਉਸ ਲੜਕੀ ਦਾ ਵਿਆਹ ਜ਼ਬਰਦਸਤੀ ਉਹਦੇ ਜੇਠ ਨਾਲ ਕਰ ਦਿੱਤਾ ਗਿਆ।
ਹੂੰ। ਹਾਂਜੀ।
ਬੜਾ ਰੋਈ ਉਹ। ਜਿਹੜੇ ਲਫ਼ਜ਼ ਉਸਨੇ ਬੋਲੇ, ਕਹਿੰਦੀ ਬਾਪੂ ਮੇਰੇ ਚੰਮ ਦੀਆਂ ਜੁੱਤੀਆਂ ਸਮਾ ਲੈ ਪਰ ਮੈਨੂੰ ਵਿਆਹ ਨਾ।
ਹਾਂ।
ਉਹਦਾ ਪਿਓ ਗਰੀਬ ਸੀਗਾ, ਉਹ ਕਹਿੰਦਾ ਮੈਂ ਤੈਨੂੰ ਰੋਟੀ ਦੇਣ ਜੋਗਾ ਨਹੀਂ।
ਹਾਂਜੀ। ਹਾਂ।
ਓਹੋ, ਉਹਦਾ ਦੁੱਖ ਮੇਰੇ ਅੰਦਰ ਇੰਨਾ ਜ਼ਿਆਦਾ ਵੱਡਾ ਲੱਗਿਆ ਮੈਨੂੰ ਕਿ ਮੈਂ ਉਹੀ ਰੋਈ ਜਾਂਦੀ ਹਾਂ।
ਹਾਂਜੀ।
ਦੁਨੀਆ 'ਚ ਹੋਰ ਬਹੁਤ ਲੋਕ ਦੁਖੀ ਨੇ।
ਹਾਂ।
ਫਿਰ ਮੈਂ ਉਹਨਾਂ ਦੇ ਕੰਪੈਰੀਜ਼ਨ ਤੇ ਨਾਵਲ ਲਿਖਿਆ ਹੈ। ਪਹਿਲਾ ਨਾਵਲ ਮੇਰਾ ਉਹ ਸੀ ਵਿਡੋ ਲੇਡੀ ਬਾਰੇ।
ਹਾਂਜੀ। ਹਾਂਜੀ।
ਮੇਰਾ ਖਿਆਲ ਹੈ ਇੱਕ ਮੈਨੂੰ ਕੈਨੇਡਾ ਫੋਨ ਗਿਆ ਸੀ, ਕਿਸੇ ਨੇ ਉਹਦੇ ਤੇ ਫਿਲਮ ਲਿਖੀ ਹੋਈ ਹੈ, ਸਕ੍ਰਿਪਟ, ਤੇ ਉਹ ਬਣਾਉਣਾ ਚਾਹੁੰਦੇ ਨੇ, ਹੋ ਸਕਦਾ ਬਣ ਜਾਵੇ।
ਅੱਛਾ ਜੀ। ਹੂੰ।
ਇਸ ਤਰ੍ਹਾਂ ਤੁਸੀਂ ਲਿਖਣ ਦੇ ਜਦੋਂ ਫਿਰ ਤੁਹਾਡੀ ਚਰਚਾ ਹੁੰਦੀ ਹੈ, ਤੁਹਾਡੀ ਗੱਲਬਾਤ ਹੁੰਦੀ ਹੈ, ਤੁਹਾਨੂੰ ਹੁੰਗਾਰਾ ਮਿਲਦਾ, ਫਿਰ ਤੁਹਾਡਾ ਹੋਰ ਜੀ ਕਰਦਾ ਲਿਖਣ ਨੂੰ। ਫਿਰ ਉਦੋਂ ਬਾਅਦ ਕਾਲਾ ਦੌਰ ਚੱਲ ਪਿਆ। ਫਿਰ ਮੈਂ ਸਾਡੇ ਜਿਹੜੇ ਖਾੜਕੂ ਮੁੰਡੇ ਸੀਗੇ।